ਅਗਲੀ ਕਬੱਡੀ ਪਾਉਣ ਦੇ ਲਈ ਚਿੱਤਪਾਲ ਚਿੱਟੀ ਵਾਲਾ, ਸਰਦਾਰ ਰਤਨ ਸਿੰਘ ਰੱਤੀ ਦਾ ਪੁੱਤਰ, ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਿੱਤਪਾਲ ਦੀ ਪਈ ਹੋਈ ਕਬੱਡੀ, ਸ਼ੀਲੂ ਦੇ ਨਾਲ ਟੱਚ ਹੈ। ਚਿੱਤਪਾਲ ਬੜਾ ਸ਼ਾਰਪ ਬ੍ਰੇਨ ਧਾਰੀ ਹੈ। ਇਸ ਸਮੇਂ ਪਤਲਾ ਜਿਹਾ ਸਰੀਰ ਮੁੰਡੇ ਦਾ।
ਬੱਬੂ ਖੇੜਾ ਮਾਰ ਕਰਦਾ। ਆਹ ਵੇਖਦਾ ਪਈ ਫਿਰ ਰੇਡ ਇਧਰਲੇ ਪਾਸੇ, ਇਹ ਚਿੱਤਪਾਲ ਹੈ, ਜੱਗੇ ਚਿੱਟੀ ਦਾ ਵੀਰ, ਇਸ ਸਮੇਂ ਕਬੱਡੀ ਪਾ ਰਿਹਾ ਪਈ ਫਿਰ ਰੇਡ ਸ਼ੀਲੂ ਹਰਿਆਣੇ ਦਾ। ਸ਼ੀਲੂ ਤੇ ਚਿੱਤਪਾਲ ਵੱਜਦੀਆਂ ਡਾਂਜਾਂ, ਸ਼ੀਲੂ ਤੇ ਚਿੱਤਪਾਲ। ਚਿੱਟੀ ਵਾਲਾ ਕਿੱਥੇ ਨਿਆਂ ਦਿੰਦਾ ਚਿੱਟੀ।
ਚੱਲ ਵੀ ਚਿੱਤਪਾਲ ਸਿੰਘ, ਪਾ ਅਗਲੀ ਕਬੱਡੀ। ਚਿੱਟੀ ਵਾਲਾ ਚਿੱਤਪਾਲ ਅਗਲੀ ਕਬੱਡੀ ਕੈਨੇਡਾ ਵੱਲੋਂ ਪਾਉਣ ਦੇ ਲਈ ਵਾਧਾ ਹੋਇਆ ਹੈ। ਕਬੱਡੀ federation of Ontario, Jassi Sarai, Jaswinder Shokar, major ਨੱਤ, ਕਰਮਜੀਤ ਸੁੰਗੜ, ਜਰਨੈਲ ਮੰਡ, ਤਰਲੋਚਨ ਮੰਡ, ਇੰਦਰਜੀਤ ਸਿੰਘ ਜੀ ਧੁੱਗਾ ਹੈ। ਸਾਡੇ ਭਰਾਵਾਂ ਦਾ ਹੈ। ਵੱਡਾ ਧੰਨਵਾਦ।
ਜਾ ਚਿੱਤਪਾਲ ਸਿੰਘ ਚਿੱਟੀ ਪਿੰਡ ਵਾਲਾ ਵਧਿਆ ਹੈ ਮੇਰੇ ਵੀਰੋ। ਚਿੱਟੀ ਵਾਲੇ ਦੀ ਪਈ ਫਿਰ ਰੇਡ। ਹੁਣ ਵੇਖਦਾ ਇਧਰ ਚਾਰ ਨੇ, ਚਾਰੋਂ ਤਿਆਰ ਨੇ। ਹੁਣ ਕੌਣ ਕਰਵਾਵੇਗਾ ਬੱਲੇ ਬੱਲੇ, ਇਹ ਸਮਾਂ ਦੱਸੇਗਾ। ਹਰਿਆਣੇ ਦਾ ਸ਼ੋਰਾ ਔਰ ਚਿੱਤਪਾਲ ਉੱਡ ਗਿਆ, ਉੱਡ ਗਿਆ।
ਪਾਉਲੀ ਇਸ ਸਮੇਂ ਖੇਡ ਗਰਾਊਂਡ ਦੇ ਵਿੱਚ ਤਿਆਰ ਹੈ। ਆਓ ਟੇਕਦਾ ਧਰਤੀ ਮਾਂ ਨੂੰ ਮੱਥਾ, ਆਓ ਵਾਧਾ ਹੋਇਆ ਅੱਗੇ ਵੱਲ। ਹੁਣ ਵੇਖੇ ਵੀ ਚਾਰਾਂ ਵਿੱਚੋਂ ਕੌਣ ਜਤਿੰਦਰ ਬਿੰਸਾ ਪਿੰਡ ਦਾ, ਨਾਲ ਕਹਿੰਦੇ ਸਿੰਮਾ, ਆਓ ਕਹਿੰਦੇ ਨਾਲ ਛਿੱਲੂ ਬਾਹੂ ਅਕਬਰਪੁਰ ਦੀ ਧਰਤੀ ਦਾ ਆ ਹੈ ਗਨਮੈਨ ਆਰਮੀ। ਆਓ ਵੇਖੀਏ ਵੀ ਛਿੱਲੂ ਤੇ ਨੌਜਵਾਨ ਚਿੱਤਪਾਲ ਚਿੱਟੀ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਉਧਰ ਸਾਡੇ ਤਰਲੋਚਨ ਸਿੰਘ ਜੀ ਅਟਵਾਲ, ਸਮੁੱਚੀ ਟੀਮ ਐਲਾਨ ਕਰਦੀ ਵੀ ਦੋ ਸੌ ਡਾਲਰ ਇਸ ਨੌਜਵਾਨ ਲਈ ਜਿਹੜੇ ਪੁੱਜਦੇ ਕੀਤੇ ਗਏ, ਦੋ ਸੌ ਡਾਲਰ ਦੇ ਮਾਨ ਸਨਮਾਨ ਜਿਹੜੇ ਪੁੱਜਦੇ ਕੀਤੇ ਗਏ ਆ। ਸਿਰੇ ਦੀਆਂ ਰੇਡਾਂ ਪੈਂਦੀਆਂ, ਛਿੱਲੂ, ਛਿੱਲੂ, ਆਹ ਛਿੱਲੂ, ਚਿੱਤਪਾਲ, ਛਿੱਲੂ, ਚਿੱਤਪਾਲ, ਆਹ ਚਿੱਤਪਾਲ ਤੇ ਛਿੱਲੂ, ਬਾਹ ਚਿੱਤਪਾਲ ਸਿੰਘ ਐਨ ਕਹਿੰਦੇ
ਸਪੋਰਟਸ ਕਲੱਬ ਨੂੰ। ਤਾਂ ਅਗਲੀ ਕਬੱਡੀ ਪਾਉਣ ਦੇ ਲਈ ਚਿੱਤਪਾਲ ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਹਰਮਨ ਬਰਕੰਦੀ, ਵਿਕਰਮ ਗਿੱਲ, ਸਤਨਾਮ ਸੰਧੂ ਤੇ ਨਾਲ ਹਰਸਿਮਰਨ ਸੰਗਰਾਮ, ਸੰਦੀਪ ਜੰਟੀ ਹੋਣਾਂ ਦਾ ਫਤਿਹ ਸਪੋਰਟਸ ਕਲੱਬ ਦਾ ਪਹਿਲਾ ਕੱਪ ਆਪਣੇ ਫਾਈਨਲ ਮੈਚ ਦੇ ਵੱਲੋਂ ਹੈ। ਮਨਿੰਦਰ
ਕੀ ਕਾਇਆ ਚਿੱਤਪਾਲ ਚਿੱਟੀ ਵਾਲਾ, ਆਹ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ।
ਥੋੜੀ ਜੀ ਥੋੜੀ ਜੀ ਸਨੈਪ ਪਾ ਦੀ, ਪਾ ਕੀ ਪਿਆ ਸਨੈਪਚੈਟ ਦੇਖ। ਅੱਜ ਪਹਿਲੇ ਕਬੱਡੀ ਕੱਪ ਦੇ ਰੰਗ ਫਾਈਨਲ ਖੇਡਿਆ ਜਾ ਰਿਹਾ ਹੈ। ਬਾਈ ਜੈਲੇ ਧੂਰਕੋਟ ਦਾ ਬਹੁਤ ਬਹੁਤ ਧੰਨਵਾਦ।